ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਮਿੱਤਰੋ, ਸਾਰੇ ਠੀਕ ਠਾਕ ਹੋ? ਅੱਜ ਮੈਂ ਤੁਹਾਨੂੰ ਇੱਕ ਜਰਮਨ ਦੀ ਬੜੀ ਘੈਂਟ ਚੀਜ਼ ਵਿਖਾਨਾ, ਵੇਖਿਓ, ਬਾਹਲੀ ਘੈਂਟ ਸਿਸਟਮ ਏ, ਵਿਖਾਨਾ ਤੁਹਾਨੂੰ ਮੈਂ। ਆ ਜਾਓ, ਬਣੇ ਰਹੋ ਛੋਟੇ ਜਿਹੇ ਵਲੌਗ ਦੇ ਵਿੱਚ, ਵਿਖਾਨਾ ਤੁਹਾਨੂੰ ਸਿਸਟਮ ਕੀ ਆ। ਆ ਵੇਖੋ, ਹੋ ਗਏ ਆਪਾਂ ਮਾਰਕੀਟ ਚ ਐਂਟਰ, ਠੀਕ ਏ। ਆਪਾਂ ਤੁਹਾਨੂੰ ਵਿਖਾਨੇ ਆ ਰਿਫੰਡ ਕਿੱਦਾਂ ਮਿਲਦਾ। ਆ ਵੇਖੋ, ਜਿੱਦਾਂ ਦੇ ਉੱਤੇ ਆ ਨਿਸ਼ਾਨ ਹੁੰਦਾ ਨਾ, ਆ ਬੋਤਲਾਂ ਇੱਥੇ ਪੈਂਦੀਆਂ। ਆ ਵੇਖੋ, ਬੜਾ ਘੈਂਟ ਸਿਸਟਮ ਹੈ। ਦੁੱਧ ਪੀਓ ਤੇ ਨਿਸ਼ਾਨ ਵਾਲੀਆਂ ਬੋਤਲਾਂ ਲਓ, ਮਿਲਦੀ ਤੇ ਜ਼ਰੂਰ 20-22 ਉਹਦੀ ਸੈਂਟ ਦੀ ਮਹਿੰਗੀ ਏ ਮਤਲਬ। ਤੇ ਪਾ ਕੇ ਇੱਥੇ ਬੋਤਲਾਂ, ਇਹ ਆ ਲਓ ਜੀ, ਆਪਾਂ ਪਾਈਆਂ ਪੰਜ ਬੋਤਲਾਂ, 1.5 ਯੂਰੋ ਹੋ ਗਿਆ। ਆ ਲਓ ਚੱਕੋ। ਇਹ ਆਪਾਂ ਜੇ ਕੋਈ ਚੀਜ਼ ਲੈਣੀ ਹੈ, ਚੀਜ਼ ਲੈ ਸਕਦੇ ਹਾਂ, ਠੀਕ ਹੈ। ਜੇ ਆਪਾਂ ਉਹ ਕਰਵਾਉਣਾ ਹੋਵੇ ਤੇ ਉਹ ਕਰਵਾ ਸਕਦੇ ਹਾਂ। ਆਪਾਂ ਰੱਖ ਲਾਈਨ ਦੇ ਵਿੱਚ ਪਰਚੀ, 1 ਯੂਰੋ 25 ਸੈਂਟ ਦੀ ਹੋਈ ਆ। ਮੈਂ 1.5 ਯੂਰੋ ਸੋਚੀ ਜਾਂਦਾ, 1 ਯੂਰੋ 25 ਸੈਂਟ ਦੀ ਪੰਜ ਬੋਤਲਾਂ ਤੇ ਆਪਾਂ ਲਾਈਨ 'ਚ ਰੱਖਤੀ। ਹੁਣ ਆਊਗੀ ਆਪਣੀ ਕਾਊਂਟਰ ਤੇ ਵਾਰੀ। ਇੱਥੇ ਨਾ ਇਹ ਬੜਾ ਘੈਂਟ ਸਿਸਟਮ ਹੈ। ਸਿਸਟਮ ਤਾਂ ਘੈਂਟ ਹੈ ਵੀ ਇੱਥੇ ਜ਼ਿਆਦਾ ਫਿਰ ਵੀ ਖਿੱਲਰਦੀਆਂ ਨਹੀਂ ਹੈਗੀਆਂ ਬੋਤਲਾਂ, ਜਿਵੇਂ ਆਪਣੇ ਖਿੱਲਰੀਆਂ ਰਹਿੰਦੀਆਂ ਨੇ ਬੋਤਲਾਂ, ਕੋਈ ਭੰਨ ਛੱਡਦਾ, ਕੋਈ ਕੁਛ ਕਰਦਾ। ਹਰੇਕ ਬੋਤਲ ਦਾ ਅਲੱਗ-ਅਲੱਗ ਰੇਟ ਆ, ਹਨਾ, ਪੈ ਜਾਂਦੀ ਆ ਉੱਚੇ ਬੋਤਲਾਂ ਤੇ ਪੈਸੇ ਮਿਲ ਜਾਂਦੇ ਇੰਨੇ 'ਚ ਹੀ, ਥੋੜ੍ਹਾ ਜਿਹਾ ਉਹ ਹੋ ਜਾਂਦਾ। ਤੇ ਕਈ ਵਾਰ ਤੇ ਵਧੀਆ ਯਾਰ, ਕਈ ਵਾਰ ਵਧੀਆ ਬੋਤਲਾਂ ਇਕੱਠੀਆਂ ਹੋ ਜਾਂਦੀਆਂ ਨੇ, ਆਪਣਾ ਸੌਦਾ ਪੱਤਾ ਵਧੀਆ ਆ ਜਾਂਦਾ ਹੈ, 15-15, 20-20 ਰੁਪਏ ਦੀਆਂ ਪੈ ਜਾਂਦੀਆਂ ਨੇ। ਚਲੋ, ਮਿਲਦੇ ਹਾਂ ਕਿਸੇ ਨਵੇਂ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।